ਉਤਰਿਆ ਬਾਈ, ਤੂੰ ਥੱਲੇ ਉਤਰਿਆ। ਬਾਪੂ ਨੂੰ ਗਾਂਹ ਕਰ ਦੇ।
ਬਾਪੂ
ਖੜ ਜਾ, ਖੜ ਜਾ, ਬਾਪੂ ਨੂੰ ਲੰਘ ਆਉਂਦੇ।
ਮੂੰਹ ਇੱਧਰ ਕਰਾ ਦੇ।
ਖੜਾ ਰਹਿਣ ਦੇ ਹੁਣ ਦੇਖੀ ਫੜ ਕੇ ਮੇਰੇ ਤੇ ਆਉਂਦੀ ਆ ਬਾਈ। ਮਗਰ ਸਰਪੰਚ ਮਗਰ ਮਗਰ ਨਿਗਾਹ ਰੱਖੀ। ਮਗਰ ਤੇ ਆਏ ਦੇਖੇ ਨਾ। ਬੇਫਿਕਰ ਹੋ ਜਾਓ, ਬੇਫਿਕਰ ਹੋ ਜਾਓ। ਧੰਨਵਾਦ ਬਾਈ। ਮਗਰ ਬੰਦਾ ਆਪਣਾ ਕਿਹੜਾ ਨਿਗਾਹ ਬਾਈ ਯਾਰ, ਬਾਹਰ ਖੜਾ ਸਰਪੰਚ ਖੜਾ ਮਗਰ ਖੜਾ ਯਾਰ ਬਾਈ ਬਣ ਕੇ ਉੱਥੇ ਉੱਪਰ ਖੜਿਆ। ਉਹ ਮਨਤੋਜ ਬਾਈ ਕਿੱਥੇ? ਮਨਤੋਜ ਬਾਈ ਪਹਿਰਾ ਦੇਵਾਂਗੇ ਠੋਕ ਕੇ,
ਤੋੜ ਕਿੱਧਰ ਗਿਆ ਬਾਈ ਮਤੋਜ?
ਪਹਿਰਾ ਦੇਵਾਂਗੇ ਠੋਕ ਕੇ।
ਬੋਲੇ ਸੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਜਾਗਦੇ ਸਿਰਾਂ ਦਾ, ਜਿਉਂਦੀਆਂ ਜ਼ਮੀਰਾਂ ਦਾ, ਨਿਹੰਗ ਸਿੰਘ ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਦਾ। ਬਾਪੂ ਜੀ ਖੜੇ ਨੇ, ਨਵਦੀਪ ਖੜਾ ਹੈ, ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਜਿਹੜਾ ਲਗਾਤਾਰ ਪਿਛਲੇ ਚਾਲੀ ਸਾਲ ਤੋਂ ਜ਼ਹਿਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਤੇ ਇੱਕ ਰਾਜਸਥਾਨ ਤੱਕ ਦੇ ਲੋਕ ਮਾਰਤੇ। ਰਾਜਸਥਾਨ ਦੇ ਲੋਕਾਂ ਦਾ ਵੀ ਧੰਨਵਾਦ ਆ, ਅੱਜ ਉਹ ਵੀ ਸ਼ਾਇਦ ਪਹੁੰਚੇ ਆ, ਪਤਾ ਨਹੀਂ ਨਹੀਂ ਇੱਥੇ ਸਵੇਰੇ ਉਤਰੇ ਗਏ ਸੀਗੇ, ਆਏ ਆ, ਰਾਜਸਥਾਨ ਵਾਲੇ ਵੀ ਆਏ ਆ। ਸੋ ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਬੰਦੇ ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਘੇਰੇ, ਨਜ਼ਰਬੰਦ ਕੀਤੇ, ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ, ਬੱਸਾਂ ਘੇਰੀਆਂ। ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਥੇ ਪਹੁੰਚਣ ਨਾ ਦਿੱਤਾ ਜਾਵੇ, ਪਰ ਤੁਸੀਂ ਪਹੁੰਚੇ ਹੋ ਭਰਾਵੋ। ਇਹ ਲੜਾਈ ਦੀ ਸ਼ੁਰੂਆਤ ਹੈ। ਆਪਾਂ ਇਸ ਜਿੱਤ ਵੱਲ ਇੱਕ ਕਦਮ ਪੱਟਿਆ ਹਲੇ, ਜੋ ਚਾਲੀ ਸਾਲ ਤੋਂ ਲਗਾਤਾਰ ਆਪਾਂ ਜ਼ਹਿਰਾਂ ਕੈਮੀਕਲ ਪੀ ਰਹੇ ਹਾਂ, ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ, ਕਦਮ ਚੱਕਿਆ। ਲੜਾਈ ਹਲੇ ਆਪਾਂ ਜਿੱਤਣੀ ਬਹੁਤ ਜ਼ਰੂਰੀ ਹੈ ਤੇ ਹਲੇ ਭਰਾਵੋ ਮੰਜ਼ਿਲ ਨੇੜੇ ਨਹੀਂ ਹੈਗੀ, ਨੇੜੇ ਵੀ ਹੈ, ਕਦਮਾਂ 'ਚ ਵੀ ਹੈ, ਪਰ ਆਪਾਂ ਜੇ ਨਾ ਸੋਚ ਕੇ ਤੁਰ ਕੇ ਵੀ ਅਜੇ ਆਪਾਂ ਜਿੱਤ ਲਿਆ ਮੋਰਚਾ, ਹਲੇ ਮੋਰਚਾ ਨਹੀਂ ਜਿੱਤਿਆ। ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ, ਜਿਵੇਂ ਮੈਨੂੰ ਗੱਲ ਹੋਈ ਮੇਰੀ, ਉਹ ਕਹਿੰਦੇ ਵੀ ਹਲੇ ਜਿਹੜਾ ਬਹਾਦਰ ਕੇ ਵਾਲਾ ਬਹਾਦਰ ਕੇ ਵਾਲਾ ਜਿਹੜਾ ਪਲਾਂਟ ਹੈ, ਜਿੱਥੋਂ ਡੇਢ ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ, ਕੈਮੀਕਲ ਦਾ, ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਇੱਥੇ ਏਡੀਸੀ ਸਾਹਿਬ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਡੀਸੀ ਏਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਬਹਾਦਰ ਕੇ ਵਾਲਾ ਜਿਹੜਾ ਸਾਡਾ ਜ਼ਹਿਰ ਉਹ ਬੰਦ ਕਰ ਦੇਣਾ। ਜਿਹੜਾ ਨੌ ਕਰੋੜ ਲੀਟਰ ਆਪਣਾ ਤਾਜਪੁਰ ਰੋਡ ਵਾਲਾ ਜੇਲ੍ਹ ਦੇ ਕੋਲੋਂ ਪੈਂਦਾ ਜ਼ਹਿਰ ਹੈ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਹੈ। ਸੋ ਭਰਾਵੋ, ਇਹ ਆਪਣੀ ਸ਼ੁਰੂਆਤ ਹੈ। ਜਿਹੜੇ ਕਹਿੰਦੇ ਸੀ ਲੁਧਿਆਣੇ ਨਹੀਂ ਪਹੁੰਚਣ ਦੇਣੇ, ਜਿਹੜੇ ਕਹਿੰਦੇ ਸੀ ਖਰੂਦ ਪਾਊ ਬੰਦੇ ਨੇ, ਅੱਜ ਉਹ ਖਰੂਦ ਪਾਉਣ ਵਾਲਿਆਂ ਨੇ। ਬਹੁਤ ਮੋਰਚੇ ਇੱਥੇ ਲੱਗਦੇ ਰਹੇ ਆ, ਬਹੁਤ ਸਮੇਂ ਤੋਂ ਬਹੁਤ ਬੰਦਿਆਂ ਨੇ ਮੋਰਚਾ ਲਾਇਆ, ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਹਿਰ ਦੀ ਸਾਡੇ ਸਤਲੁਜ ਪੈਣ ਤੋਂ ਰੋਕ ਨਹੀਂ ਸਕੇ। ਔਰ ਤੁਹਾਡੀ ਬਹੁਤ ਵੱਡੀ ਜਿੱਤ ਹੈ ਕਿ ਤੁਸੀਂ ਦੋ ਡੇਢ ਕਰੋੜ ਲੀਟਰ ਜ਼ਹਿਰ ਆ ਦੋ ਦਿਨਾਂ ਨੂੰ ਬੰਦ ਕਰਾਤੀ, ਇਹ ਤੁਹਾਡੀ ਜਿੱਤ ਆ। ਪਰ ਦੁੱਖ ਦੀ ਗੱਲ ਹੈ, ਹਾਂ ਬਾਈ, ਹਰਿਆਣੇ ਤੋਂ ਵੀ ਆਏ ਆ ਬਾਈ, ਧੰਨਵਾਦ ਤੁਹਾਡਾ ਬਾਈ, ਜਿਉਂਦੇ ਰਹੋ। ਮੈਂ ਪਹਿਲਾਂ ਕਿਹਾ।
ਹਮਲਾ ਚੌਂਕੀ ਰਹੇ ਹੋ ਭਾਈ। ਇੱਕ ਇੱਕ ਮਿੰਟ ਸੁਣ ਲਓ, ਗੱਲ ਸੁਣ ਲਈ ਆ। ਪਰ ਦੁੱਖ ਦੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ, ਬੰਦੇ ਫੜ ਲਏ, ਚੌਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇਜ ਲਵਾਈ, ਉਹਨਾਂ ਨੂੰ ਪ੍ਰਗਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜੋ ਖੁੱਲ ਸੀਗਾ ਉਹਨਾਂ ਨੇ ਬੋਲਿਆ। ਇੱਥੋਂ ਪੁਲਿਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ, ਕੋਈ ਵੀ ਕਰ ਸਕਦਾ ਹੈ। ਇਹਦਾ ਮਤਲਬ ਸ਼ਾਂਤਮਈ ਹੋ ਗਏ, ਅਸੀਂ ਕੋਈ ਹੁੱਲੜਬਾਜ਼ ਹੋ ਗਏ ਬਈ? ਅਸੀਂ ਆਪਣੀ ਗੱਲ ਰੱਖਣ ਆ ਰਹੇ ਸੀ। ਮੈਂ ਆਹ ਸਾਰੀ ਪੁਲਿਸ ਖੜੀ ਆ, ਆ ਸਾਰੇ ਬ- ਅਫਸਰ ਵੀ ਖੜੇ ਆ, ਸਾਰੀ ਪੁਲਿਸ ਖੜੀ ਆ। ਤੁਸੀਂ ਆਪਣੇ ਜ਼ਮੀਰ ਤੋਂ ਇੱਕ ਵਾਰ ਸੁਣੋ, ਆਪਣੇ ਜ਼ਮੀਰ ਦੀ, ਆਪਣੇ ਦਿਲ ਦੀ, ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪਣੀ ਆਪਣੇ ਦਿਲ ਤੋਂ ਪੁੱਛੋ ਕਿ ਇਹ ਲੜਾਈ ਗਲਤ ਆ ਕਿ ਸਹੀ ਆ? ਮੁੱਦਾ ਸਹੀ ਨਹੀਂ, ਪਾਣੀ ਤੁਸੀਂ ਪੀਂਦੇ ਨਹੀਂ। ਇਹ ਜਿਹੜਾ ਤੁਹਾਡੇ ਵੀ ਘਰਾਂ ਚ ਆ ਗਈਆਂ ਬਾਈ। ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਵਾ ਲਏ, ਉਹ ਬਾਈ ਫਿਲਟਰ ਵਾਲਾ ਪਾਣੀ ਤੇਰਾ ਨਾਲ ਹੀ ਸਾਰੇ ਸਾਡੇ ਘਰ ਤੇ ਖੇਤ ਵੀ ਇਹਨਾਂ ਨੇ ਧਰਤੀ ਇਹ ਤਾਂ ਵੀ ਕੈਮੀਕਲ ਪਾਈ ਜਾਂਦਾ ਬੋਰ ਕਰਕੇ। ਸਾਰੇ ਪੰਜਾਬ ਦੇ ਪਾਣੀ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ। ਸੋ ਤੁਹਾਡਾ ਵੀ ਫਰਜ਼ ਬਣਦਾ ਹੈ। ਮੈਂ ਜਿੰਨੇ ਬਾਈ ਪੁਲਿਸ ਵਾਲੇ ਖੜੇ ਆ, ਲੁਧਿਆਣੇ ਵਾਲੇ ਹੋਰ ਜ਼ਿਲ੍ਹੇ ਤੋਂ ਆਏ ਹੋਣੇ ਆ, ਆਹ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖੋ, ਬਲੀਪੁਰ ਪਿੰਡ ਆ। ਜੇ ਦਸ ਮਿੰਟ ਦੇ ਖੜ ਵੀ ਗਏ ਪਾਣੀ ਕੋਲੇ ਤਾਂ ਮੇਰਾ ਨਾਮ ਤਾਂ ਦਸ ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਜਿਹੜੀ ਮੈਂ ਜਗ੍ਹਾ ਤੁਹਾਨੂੰ ਪਾ ਕੇ ਮਾਰਤਾ ਯਾਰ, ਅਸੀਂ ਬਿਨਾਂ ਗੱਲ ਤੋਂ ਵੀ ਬਾਈ ਕਲਫਦੇ ਕਲਫਦੇ, ਪਰ ਨਹੀਂ ਯਾਰ, ਕਦੇ ਆਪਣੀ ਜ਼ਮੀਰ ਦੀ, ਆਪਣੀ ਇਨਸਾਨੀਅਤ ਦੀ ਆਵਾਜ਼ ਵੀ ਸੁਣੀ ਦੀ ਹੁੰਦੀ ਆ। ਸੋ ਇਸ ਕਰਕੇ ਇਹ ਬਹੁਤ ਦੁੱਖ ਦੀ ਗੱਲ ਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਕਰਾਅ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਆਪਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ। ਇਹ ਇੰਨਾ ਵੱਲੋਂ ਸਾਰਾ ਕੁਝ ਹੋਇਆ ਭਰਾਵੋ। ਪਰ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਸਪੈਸ਼ਲ ਮੈਂ ਆਹ ਬੰਦਾ ਆਹ ਜਿਹਦੇ ਦੇ ਨਾਂ ਤੇ ਸਿਤਾਰਾ ਮਾਰੋ। ਮੈਂ ਦੋ ਸ਼ਬਦ ਬਾਈ, ਦੋ ਸ਼ਬਦ ਮੈਂ ਬਾਈ ਅਮਿਤੋਜ ਬਾਰੇ ਕਹਿਣੇ ਆ। ਬਾਈ ਸੁਣ ਲਓ, ਇਹ ਇਹ ਅਸਲ ਯੋਧਾ ਪੰਜਾਬ ਦਾ ਹੈ, ਸੱਚੀ ਯੋਧਾ ਬਾਈ। ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਇਹ ਬਾਈ ਬੰਬੇ ਛੱਡ ਕੇ ਆਏ ਨੂੰ ਪੱਚੀ ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਬੈਠਾ, ਕਿਰਾਏ ਦੇ ਘਰੇ ਮੋਹਾਲੀ ਬੈਠਾ। ਐਡਾ ਵਧੀਆ ਡਾਇਰੈਕਟਰ ਆ, ਐਡਾ ਵੱਡਾ ਕਹਾਣੀਕਾਰ ਆ, ਲੇਖਕ ਆ, ਬਾਬੂ ਸਿੰਘ ਮਾਨ ਦਾ ਮੁੰਡਾ। ਲੋਕ ਉਹਦਾ ਕੀ ਕਹਿੰਦੇ ਆ? ਭਗਵੰਤ ਮਾਨ ਦਾ ਯਾਰ ਆ। ਇਹ ਆਹ ਗੱਲ ਕਹਿੰਦੇ ਆ। ਤੁਹਾਨੂੰ ਇਹ ਵੀ ਦੱਸਣ ਲੱਗਾ ਗੱਲ ਮੈਂ ਕਿਉਂ ਗੱਲ ਕਰਨ ਲੱਗਿਆ। ਭਗਵੰਤ ਮਾਨ ਨੇ ਅਮਿਤੋਜ ਦੇ ਉੱਤੇ ਪਰਚਾ ਖੁਲਾਤਾ ਸੀ, ਬੰਦ ਹੋਇਆ ਵਾ। ਜਿਹੜੇ ਕਹਿੰਦੇ ਭਗਵੰਤ।
ਬੰਦਾ ਯਾਰ ਇਹ ਉਹ ਇਹ ਉਹ ਯੋਧਾ ਬਾਈ, ਮੈਂ ਅੱਖਾਂ ਮੀਚ ਕੇ ਭਰੋਸਾ ਕਰ ਸਕਦਾ ਯਾਰ ਇਹ ਬੰਦੇ ਅੱਖਾਂ ਮੀਚ ਕੇ। ਇਹ ਬੰਦਾ ਅੱਜ ਅੱਜ ਮੈਨੂੰ ਘੇਰ ਲਿਆ, ਅੱਜ ਮੈਨੂੰ ਘੇਰ ਲਿਆ ਬਾਈ। ਇਹ ਬਿਲਕੁਲ ਇਹ ਇਹ ਜੱਟਾ ਸਿਹਰਾ ਯੋਧਾ ਨੂੰ ਵੀ ਜਾਂਦਾ ਬਾਈ। ਨਹੀਂ, ਮੈਨੂੰ ਘੇਰਿਆ, ਅਗਵਾਈ ਹੁੰਦੀ ਆ ਬਾਈ, ਅਗਵਾਈ ਇਸ ਬੰਦੇ ਨੇ ਕੀਤੀ ਆ।
ਬੜੇ ਭਾਈ ਨਾਲ ਛੋਟਾ ਭਾਈ ਤੁਰਦਾ ਹੁੰਦਾ, ਬੜੇ ਭਾਈ ਨਾਲ ਛੋਟਾ ਭਾਈ।
ਹਾਂ ਹੈ ਕਿਵੇਂ ਜੀ? ਮੈਨੂੰ ਮੋਗੇ ਘੇਰ ਲਿਆ ਬਾਈ, ਪਿੰਡ ਨਹੀਂ ਮੈਨੂੰ ਪਤਾ ਕਿਹੜਾ ਸੀਗਾ। ਸੋ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਪਾਂ ਅਗਲੀਆਂ ਰਵਾਨਾ ਹਲੇ ਭਰਾਵੋ ਜੀ ਆਈ ਆਪਾਂ ਘੱਟ ਕਰੋ। ਸਾਡੇ ਬੰਦੀ ਸਿੰਘਾਂ ਨਾਲ ਮੈਂ ਗੱਲ ਕਰਨ ਲੱਗਿਆ, ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਸਾਡਾ, ਜ਼ਰੂਰ ਪਹੁੰਚਿਆ ਕਰੋ ਯਾਰ। ਤੀਹ ਪੈਂਤੀ ਪੈਂਤੀ ਸਾਲ ਦੇ ਅੰਦਰ ਬੈਠੇ, ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠਾ ਦਾ ਬਾਪੂ ਡੱਲੇਵਾਲ ਬੈਠਾ ਲਾਲ ਮਾਰਚ ਦੇ ਉੱਤੇ, ਸਾਡੇ ਸ਼ੰਭੂ ਦੇ ਖਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਹਿਰਾਂ ਬਚਾਉਣ ਖਾਤਰ ਬੈਠੇ ਆ ਬਾਈ। ਸਾਡਾ ਉੱਥੇ ਵੀ ਜਾਣ ਦਾ ਫਰਜ਼ ਆ ਯਾਰ। ਕੋਈ ਲਫੇਵਾ ਨਹੀਂ ਕਿਸੇ ਨਾਲ ਸਾਡਾ, ਕੋਈ ਸਾਡਾ ਮੈਂ ਉਹੀ ਗੱਲ ਕਰਾਂ, ਕੋਈ ਸਾਡਾ ਕਿਸੇ ਨਾਲ ਰੌਲਾ ਗੋਲਾ ਨਹੀਂ ਬਾਈ। ਛੇ ਤਰੀਕ ਨੂੰ ਸਾਡੇ ਕਿਸਾਨਾਂ ਨੇ ਗਾਹਾਂ ਨੂੰ ਫੇਰ ਵਧਣਾ। ਨੌਜਵਾਨੋ, ਤੁਹਾਡੀ ਲੋੜ ਆ ਉੱਥੇ ਵੀ ਬਾਈ। ਨਹੀਂ, ਲਗਾਤਾਰ ਸੈਂਟਰ ਹਮਲੇ ਤੇ ਹਮਲਾ ਕਰਕੇ ਚੜ੍ਹਦਾ ਤੇ ਆਉਂਦਾ, ਪਰ ਮੈਨੂੰ ਦੁੱਖ ਜ਼ਰੂਰ ਲੱਗਿਆ ਬਾਈ ਅੱਜ ਅੱਜ ਇੱਥੇ ਆ ਇਕੱਠ ਲੱਖਾਂ ਦਾ ਹੋਣਾ ਚਾਹੀਦਾ ਸੀ, ਲੱਖਾਂ ਦਾ। ਕੋਈ ਹਰਿਆਣੇ ਤੋਂ ਆ ਗਿਆ, ਕੋਈ ਰਾਜਸਥਾਨ ਤੋਂ ਆ ਗਿਆ, ਕੋਈ ਬਠਿੰਡੇ ਮਾਨਸਾ ਫਰੀਦਕੋਟ ਤੋਂ ਰੋਪੜੋਂ ਆ ਗਿਆ, ਕੋਈ ਮੋਗਿਓਂ ਆ ਗਿਆ, ਕੋਈ ਲੁਧਿਆਣੋਂ ਆ ਗਿਆ, ਪਰ ਇੱਥੋਂ ਨੇੜਲੇ ਪਿੰਡਾਂ ਵਾਲੇ ਕਿੱਥੇ ਨੇ ਜਿਹੜੇ ਪੀੜਤ ਨੇ ਬਾਈ? ਗਿਣਤੀ ਦੇ ਆਏ ਹੋ। ਸਭ ਤੋਂ ਵਧੀਆ ਗੱਲ, ਸਭ ਤੋਂ ਵਧੀਆ ਗੱਲ ਮੈਨੂੰ ਲੱਗੀ ਜਿਹੜੀ ਸਾਡੇ ਇੱਥੇ ਮਹਾਜੀ ਭਰਾ ਵੀ ਆਏ, ਸਾਡੇ ਸੇਠ ਭਰਾ ਨਾ ਇੱਥੇ ਜਿਹੜੇ ਕਹਿੰਦੇ ਸੀਗੇ ਵੀ ਹਿੰਦੂ ਕਿਤੇ ਖੜਦੇ ਨਹੀਂ ਕਿਸੇ ਸੰਘਰਸ਼ 'ਚ, ਉਹ ਵੀ ਆਏ ਆ ਯਾਰ। ਮੈਂ ਕੱਲ ਵੀ ਬੋਲਦੇ ਦੇਖੇ ਆ। ਕਿਉਂਕਿ ਮੈਂ ਹਮੇਸ਼ਾ ਕਹਿੰਦਾ ਬਈ ਵੀ ਇਹ ਪਾਣੀ ਦਾ ਯਾਰ ਸਾਰਿਆਂ ਦਾ ਸਾਂਝਾ ਯਾਰ, ਇਹਦਾ ਹਿੰਦੂ ਦਾ ਨਾ ਸਿੱਖ ਦਾ ਮੁਸਲਮਾਨ ਦਾ, ਪਾਣੀ ਦਾ ਪਾਣੀ ਦੀ ਕੋਈ ਜਾਤ ਹੈ, ਕੋਈ ਧਰਮ ਹੈ? ਸੋ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਬਾਪੂ ਜੀ, ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਵੀ ਫੜ ਕੇ ਸ਼ਾਇਦ ਕੋਈ ਕੱਲ ਅੱਜ ਗ੍ਰਿਫਤਾਰ ਕਰ ਲਿਆ ਸੀਗਾ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਜੀ ਵੀ ਆਏ ਨੇ, ਉਹਨਾਂ ਦਾ ਵੀ ਭਾਈ ਕਿਹਦਾ ਕਿਹਦਾ ਨਾਮ ਲੈ ਕੇ ਸਾਰੇ ਨਵਦੀਪ ਆਇਆ ਭਾਈ ਬਾਬਾ ਕਰਨ ਵਾਲਾ, ਇਹ ਹਰਿਆਣੇ ਤੋਂ ਭਾਈ ਹਮੇਸ਼ਾ ਹੀ ਆਪਣੇ ਨਾਲ ਖੜਦਾ ਹੈ।
ਸੋ ਦੋ ਵਾਰ ਸੋਨੀਆ ਮਾਤਾ ਜਿੰਨੇ ਵੀ ਆਏ ਆ, ਸਾਰੇ ਤੁਸੀਂ ਧੰਨਵਾਦ। ਵੀ ਕਿਹਦਾ ਕਿਹਦਾ ਮੈਂ ਬਾਹਲਾ ਨਾਂ ਨਹੀਂ ਜਾਣਦਾ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ। ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਇਓ, ਜੇ ਇਹ ਮੁੱਕਰਦੇ ਆ, ਕਿਸੇ ਗੱਲ ਤੇ ਖੜਦੇ ਨਹੀਂ, ਅੱਜ ਵੈਸੇ ਏਡੀਸੀ ਭਰੋਸਾ ਦੇ ਗਿਆ ਵੀ ਦੋ ਦਿਨਾਂ ਬਾਅਦ ਭੱਜ ਕੇ ਬੰਦ, ਹਫ਼ਤੇ ਬਾਅਦ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਆ ਵੀ ਬੰਦ। ਇਹ ਤੋਂ ਬਾਅਦ ਸੁਣ ਲਓ, ਇਹ ਤੋਂ ਬਾਅਦ ਆਪਾਂ ਸਤਲੁਜ ਜਿਹੜਾ ਸਾਡਾ ਧਾਰਮਿਕ ਤੇ ਇਤਿਹਾਸ ਦੇ ਹਿੱਸੇ ਦੇ ਵਿੱਚ ਸਾਡਾ ਸਤਲੁਜ ਆ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਉਹ ਦਰਿਆ ਤੋਂ, ਉਹ ਉਵੇਂ ਆਪਾਂ ਬਿਲਕੁਲ ਪਾਕ ਸਾਫ ਕਰਨਾ। ਇਹ ਨਿਸ਼ਚਿਤ ਰਹੇ, ਫਿਰ ਲੜਾਈ ਮੁੱਕੀ ਨਹੀਂ, ਸ਼ੁਰੂਆਤ ਆ ਬਾਈ। ਇੱਕ ਬੇਨਤੀ ਇੱਕ ਬੇਨਤੀ ਸੁਣ ਲਓ, ਇੱਕ ਹੋਰ ਸੁਣ ਲਓ। ਇੱਥੇ ਮੁਸ਼ਕਾਬਾਦ, ਭੂੰਦੜੀ, ਆਪਣਾ ਕੰਧਰਾਰੀ ਜੱਟਾਂ, ਪਤਾ ਨਹੀਂ ਕਿਹੜਾ ਉੱਥੇ ਸਮਾਣੇ, ਕਈ ਥਾਵਾਂ ਦੇ ਉੱਤੇ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਆ। ਆਪਾਂ ਦਰਿਆਵਾਂ ਤੋਂ ਪਾਇਆ ਧਰਤੀ ਹੇਠਾਂ ਪਾ ਰਹੇ ਪਾਣੀ ਦੇ ਕੈਮੀਕਲ ਬੋਰ ਕਰਕੇ ਪਾਈ ਜਾਂਦੇ ਆ, ਉਹ ਵੀ ਰੋਕਣੇ ਆ ਬਾਈ। ਇੱਕ ਜਿਹੜੀ ਬੇਨਤੀ ਨੌਜਵਾਨਾਂ ਤੁਸੀਂ ਹੋਰ ਸੁਣ ਲਓ, ਜਦੋਂ ਵੀ ਕਿਸੇ ਸੰਘਰਸ਼ ਦੇ ਵਿੱਚ ਆਪਾਂ ਆਉਣਾ, ਆਪਾਂ ਜਾਬਤੇ ਤੋਂ ਕੰਮ ਲੈਣਾ, ਜਾਬਤੇ ਤੋਂ ਸ਼ਾਂਤੀ ਇਹ ਰੱਖਣਾ।
ਬਾਈ ਜੀ ਭਾਨਾ ਸਿੱਧੂ ਵੀ ਆ।
ਬਿਲਕੁਲ ਤੁਸੀਂ ਬਹੁਤ ਵਾਰੀ ਸਬਰ ਤੋਂ ਕੰਮ ਲਿਆ, ਜਾਬਤੇ ਤੋਂ ਕੰਮ ਲਿਆ। ਨਿਹੰਗ ਸਿੰਘ ਫੌਜਾਂ ਜਿਉਂਦੇ ਰਹੋ ਬਾਈ।
ਆਇਆ ਹੁਣ ਤਾਂ ਮੈਂ
ਮੈਂ ਤੁਹਾਡਾ ਧੰਨਵਾਦ ਆ ਜਿਹੜਾ ਤੁਸੀਂ ਪਹੁੰਚ ਗਏ ਫਿਰ ਸਿੰਘ ਮੇਰੇ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਔਰ ਜਦੋਂ ਮੈਂ ਇੱਧਰ ਨੂੰ ਆ ਰਿਹਾ ਸੀ, ਮੈਂ ਸੁਣਦਾ ਆ ਰਿਹਾ ਸੀਗਾ, ਅੱਜ ਮੈਨੂੰ ਤਾਂ ਪਤਾ ਨਹੀਂ ਲੱਗਾ ਰੰਧਾਵਾ ਕਹਿੰਦਾ ਤੜਕੇ ਤੂੰ ਬੋਲਦਾ ਗਾਲਾਂ ਗੂਲਾਂ ਕੱਢ ਰਿਹਾ, ਉਹ ਮਾਫੀ ਆ ਬਾਈ। ਮੈਂ ਸੁਣ ਕੇ ਪੰਜਾਬ ਤੋਂ ਧੀਆਂ ਭੈਣਾਂ ਨੂੰ ਸੁਣਦੀਆਂ, ਉਹ ਪਤਾ ਨਹੀਂ ਲੱਗਿਆ ਬਾਈ, ਕਈ ਵਾਰੀ ਬਹੁਤ ਹੀ ਗੁੱਸਾ ਹੀ ਹੋ ਜਾਂਦਾ। ਉਹਦੇ ਲਈ ਮੈਂ ਤੁਹਾਡੇ ਕੋਲੋਂ, ਸਾਰੇ ਪੰਜਾਬੀਆਂ ਕੋਲੋਂ, ਮੇਰੀਆਂ ਮਾਵਾਂ ਭੈਣਾਂ ਕੋਲੋਂ ਮਾਫੀ ਮੰਗਦਾ। ਉਹ ਨਹੀਂ, ਕਿਉਂਕਿ ਉਹਦਾ ਗੁੱਸਾ ਹੁੰਦਾ ਯਾਰ ਮਾਨਸ ਕਹਿੰਦਾ ਵੀ ਤੁਸੀਂ ਸਾਨੂੰ ਮਾਰ ਵੀ ਰਹੇ ਹੋ ਯਾਰ, ਨਾਲੇ ਸਾਨੂੰ ਯਾਰ ਜਾਣ ਵੀ ਨਹੀਂ ਦਿੰਦੇ, ਕਦੇ ਮਾਰਦੇ ਵੀ ਆ, ਰੋਣ ਵੀ ਨਹੀਂ ਦਿੰਦੇ, ਤਾਂ ਗੁੱਸੇ ਤੋਂ ਬਾਈ ਗਾਲਾਂ ਨਿਕਲਦੀਆਂ ਹੋਣਗੀਆਂ। ਤੇ ਮੈਂ ਤਾਂ ਹੁਣ ਕਹਿੰਦਾ ਗਾਲਾਂ ਕੱਢਤੀਆਂ, ਮੈਂ ਕੋਈ ਮਾਫੀ ਮੰਗ ਲੈਂਦਾ ਬਈ, ਕੋਈ ਗੱਲ ਨਹੀਂ, ਕੋਈ ਤੁਸੀਂ ਮੇਰੇ ਆਪਣੇ ਹੋ। ਸੋ ਹੁਣ ਤੁਹਾਡਾ ਸਾਰਾ ਧੰਨਵਾਦ ਆ। ਬਸ ਹਾਂਜੀ, ਨਿਹੰਗ ਸਿੰਘ ਜਥੇਬੰਦੀਆਂ ਤੋਂ ਬਾਈ ਨੇ ਕੁਝ ਕਹਿਣਾ ਤੋਂ ਇਹਨੇ ਦੋ ਮਿੰਟ, ਤੇ ਮੈਂ ਹੁਣ ਜੈਕਾਰਾ ਛੱਡ ਕੇ ਆਪਣੀ ਸਮਾਪਤੀ ਕਰਦਾ ਗੱਲ ਦੀ। ਪਰ ਡਟੇ ਰਹੋ ਜੋ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਸਾਰਿਆਂ ਦਿੱਤਾ ਪੰਜਾਬ ਪਾਣੀਆਂ ਦੀ ਆ, ਬੋਲੀ ਦੀ, ਧਰਤੀ ਦੀ, ਕਿਸਾਨੀ ਦੀ, ਸਾਡੇ ਮਜ਼ਦੂਰਾਂ ਦੀ, ਜਿਹੜੀ ਮਰਜ਼ੀ ਗੱਲ ਆ ਬਾਈ, ਉਧਰ ਵੀ ਸਾਡਾ ਫਰਜ਼ ਬਣਦਾ। ਨਿਕਲੋ ਨੌਜਵਾਨੋ ਘਰਾਂ ਤੋਂ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਯਾਰ, ਇੱਕ ਮਿੰਟ ਸ਼ੇਰਾ, ਇੱਕ ਮਿੰਟ ਖੜੀ ਆ। ਜਦੋਂ ਆਪਾਂ ਉੱਥੇ ਸੀ, ਕੁਝ ਨਿਹੰਗ ਸਿੰਘ ਫੌਜਾਂ ਵਿਚਾਰੀਆਂ ਨਾਰਾਜ਼ ਹੋ ਕੇ ਤੁਰ ਗਈਆਂ ਸੀ। ਮੈਂ ਉਹਨਾਂ ਤੋਂ ਮਾਫੀ ਮੰਗਦਾ, ਕੋਈ ਵੀ ਗੱਲ ਹੋਵੇ, ਮੈਨੂੰ ਲੱਗਦਾ ਉਹਨਾਂ ਨੂੰ ਗਿਲਾ ਜਿਹੜਾ ਸੀ ਉਹ ਆਪਾਂ ਦੂਰ ਕਰਤਾ ਹੈ। ਔਰ ਇੱਕ ਗੱਲ ਸੁਣ ਲਿਓ ਜੇ, ਆਪਾਂ ਸਿਰਫ ਸਾਢੇ ਦਸ ਕਰੋੜ ਲੀਟਰ ਦੀ ਲੜਾਈ ਲੜੀ ਹੈ, ਜਦਕਿ ਨਾਈ ਵਾਲਿਆਂ ਦਾ ਹੀ ਸਾਢੇ ਪੰਦਰਾਂ ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ 'ਚ ਸੱਠ ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ। ਇਹ ਲੰਬੀ ਲੜਾਈ ਹੈ, ਦਹੀਆ ਲੈ ਕੇ ਚੱਲਿਓ ਜੇ। ਆਪਾਂ ਟਰਨ ਬਾਈ ਟਰਨ ਚੱਲਣਾ ਤੇ ਬਣੂਗੀ ਪੱਕਾ ਵਾਲੇ ਪਾਣੀ ਤੇ ਪ੍ਰਵਾਸੀਆਂ ਵਾਲਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਸ਼ਾਂਤੀ ਨਾਲ ਜਾਣਾ। ਹੁਣ ਆਪਣੀ ਇਹਨਾਂ ਨਾਲ ਜੋ ਗੱਲ ਹੋਈ ਸੀ ਉਹ ਨਿਭਦੀ ਹੈ। ਬਸ ਤਿਆਰ ਰਹੋ ਜੇ, ਕਾਲ ਤੇ ਆ ਜਾਓ। ਠੀਕ ਹੈ ਸ਼ੇਰੋ, ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ। ਬੋਲੇ ਸੋ। ਚਲੋ ਸ਼ਾਂਤੀ ਨਾਲ ਨਿਕਲੋ ਤਾਂ ਜੋ ਕੋਈ ਗੜਬੜ ਨਾ ਹੋਵੇ। ਚੰਗਾ, ਧੰਨਵਾਦ।